ਜੈਕਾਰਾ ਮਹਾਕਾਲੀ ਦਾ।
ਬੋਲ ਸਾਚੇ ਦਰਬਾਰ ਕੀ।
ਹਾਂ, ਹਾਂ।
ਓਮ ਗੰ ਗਣਪਤये। बोलिए गणपति महाराज। श्री रामा। ਆਪਾਂ ਮੰਦਿਰ ਦੇ ਵਿੱਚ ਬੈਠੇ ਹਾਂ। या देवी सर्वभूतेषु शक्तिरूपेण संस्थिता। तस्यै नमो नमस्तस्यै नमस्तस्यै। दुर्गा क्षमा शिवा धात्री स्वाहा स्वधा नमो। ਜਿਹਨੂੰ ਬਾਲਾ ਜੀ ਦੇ ਨਾਲ ਪਿਆਰ ਹੈ, ਦੋਨੇ ਹੱਥ ਉੱਪਰ ਕਰ। ਥੋੜ੍ਹੀ ਲੈ ਵਧਾਓ ਜ਼ਰਾ। जो वादा किया वो, जो वादा किया वो निभाना पड़ेगा। ताली बजा के मेरे संग भजनों को तुम्हें गाना पड़ेगा। ਤਾਲੀ ਹੱਥ ਦੋਨੇ ਉੱਪਰ, ਦੋਨੇ ਹੱਥ ਉੱਪਰ ਕਰਕੇ ਵੱਜਣੀ ਚਾਹੀਦੀ ਹੈ। मेरे साथ जब से ही बैठे हैं, मेरे सीने में श्री राम जानकी बैठे हैं, मेरे सीने श्री राम जानकी मेरे सीने में। ਕੋਰਸ ਦਿਓ ਜ਼ਰਾ, ਕੋਰਸ ਇਨ ਈਅਰਸ ਦੇ ਵਿੱਚ। जैसे हैं बस तेरे, हमें चरणों में रख लो।
ਸੰਗਰੂਰ ਵਾਲਿਆਂ ਨੇ क्या बताऊं, क्या बताऊं, कब से है श्री राम हनुमान।
ਤੇਰੇ ਬਰਥਡੇ ਦੀ ਵਧਾਈ ਮੇਰੇ ਬਾਲਾ ਜੀ, ਤੈਨੂੰ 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 ਤੇਰੇ ਬਰਥਡੇ ਦੀ ਵਧਾਈ ਮੇਰੇ ਬਾਲਾ ਜੀ।
ਇੱਕ ਵਾਰ ਸਾਰੇ ਜਣੇ ਹੱਥ ਉੱਤੇ ਕਰ। ਜੇ ਭਜਨ ਸੋਹਣੇ ਲੱਗੇ ਤੁਹਾਡੇ ਦਾਸ, ਤੁਹਾਡੇ ਭਰਾ ਨੇ ਇਹ ਸਾਰੀ ਕਲਮ ਤੁਹਾਡੇ ਵਾਰ ਦੱਸ ਦਿਓ, ਕਿਉਂਕਿ ਸੰਗਰੂਰ ਵਾਲੇ ਮੈਨੂੰ ਮੇਰੇ ਸਾਥੀ ਕਹਿੰਦੇ, ਕਹਿੰਦੇ ਭਰਾ ਤੁਹਾਨੂੰ ਸੰਗਰੂਰ 'ਚ, ਮੈਂ ਕਿਹਾ ਜਦੋਂ ਸੰਗਰੂਰ
27 ਤਰੀਕ ਨੂੰ ਆਪਾਂ ਕੱਢਾਂਗੇ, ਕਿਉਂਕਿ ਜਿਨ੍ਹਾਂ ਦਾ ਇੰਤਜ਼ਾਰ ਕਰ ਰਹੇ ਹਾਂ ਜੀ। ਸ਼ਨੀਵਾਰ ਨੂੰ ਇੱਕ ਵਾਰ ਫੇਰ, ਇੱਕ ਵਾਰ ਫੇਰ ਤੁਹਾਡੀ ਜ਼ੋਰਦਾਰ ਮੰਗ ਤੇ ਵੱਲੋਂ ਇੱਕ ਵਾਰ ਫੇਰ ਕਨ੍ਹਈਆ ਮਿੱਤਲ ਜੀ, ਲੋ ਵੇਦਿਤਾ ਜੈਨ ਸੰਗੀਤ ਪਰਿਵਾਰ ਨੂੰ welcome. Sangrur ਦੀ ਧਰਤੀ ਤੇ ਤੁਸੀਂ ਪਹੁੰਚੇ ਹੋ, welcome. Mahakali ਤੁਹਾਡੇ ਤੇ ਕਿਰਪਾ ਕਰੇ। ਬਿੱਟੂ ਜੀ ਦਾ ਧੰਨਵਾਦ ਜੀ।
ਦਰਬਾਰ ਸਜਾਇਆ ਏ ਓ ਬਾਲਾ ਜੀ ਦਾ ਅੱਜ। ਹੋ ਜਾਗ ਜਾਗ ਰਾਤ ਮੈਂ ਜਗਾਈ ਮੇਰੇ ਬਾਲਾ ਜੀ, ਤੇਰੇ ਬਰਥਡੇ ਦੀ ਵਧਾਈ, ਤੈਨੂੰ ਤੇਰੇ ਬਰਥਡੇ ਦੀ ਵਧਾਈ ਮੇਰੇ ਬਾਲਾ ਜੀ, ਤੈਨੂੰ ਤੇਰੇ ਬਰਥਡੇ ਦੀ ਵਧਾਈ।
वो गेट ना खोल देना, सारे अंदर आ जाएंगे।
ਜੈ ਜੀ।
अपने दोनों हाथ ऊपर करके बोलिए, जय। एक बार फिर बोलिए, जय श्री बालाजी, जय श्री बालाजी। भक्तजनों, आप बड़े ही बालाजी के चरणों में विराजमान हैं। आज तक बालाजी के दरबार में जो भी आया है, वो कभी
ਪ੍ਰਿੰਸ ਜੀ, ਅੱਜ ਮਾਤਾ ਮਹਾਂਕਾਲੀ ਦੇਵੀ ਦੇ ਮੰਦਿਰ ਦੇ ਵਿੱਚ ਜਗਰਾਤੇ ਵਿੱਚ ਆਏ ਹੋ, ਕੀ ਕਹਿਣਾ ਚਾਹੋਗੇ, ਕਿਸ ਤਰ੍ਹਾਂ ਦਾ ਲੱਗ ਰਿਹਾ?
ਸਾਰਿਆਂ ਤੋਂ ਪਹਿਲਾਂ ਤਾਂ ਜੀ ਸਾਰੇ ਭਗਤਾਂ ਨੂੰ ਜੈ ਸ਼੍ਰੀ ਰਾਮ, ਜੈ ਸ਼੍ਰੀ ਬਾਲਾ ਜੀ ਮਹਾਰਾਜ। ਬਾਲਾ ਜੀ ਮਹਾਰਾਜ ਦਾ ਜਨਮ ਉਤਸਵ ਜਿਹੜਾ ਉਹ ਕੱਲ੍ਹ ਨੂੰ ਹੈ, ਬੜੀ ਧੂਮ-ਧਾਮ ਦੇ ਨਾਲ ਮਨਾਇਆ ਜਾ ਰਿਹਾ ਔਰ ਅੱਜ ਸੰਗਰੂਰ ਦੇ ਵਿੱਚ ਮੇਰੀ ਡਿਊਟੀ ਲੱਗੀ ਹੈ ਮਹਾਰਾਜ ਦਾ ਗੁਣਗਾਨ ਕਰਨ ਵਾਸਤੇ ਔਰ ਮੇਰੀ ਖੁਸ਼ਕਿਸਮਤੀ ਮਾਂ ਕਾਲੀ ਦੇ ਦਰਬਾਰ ਦੇ ਵਿੱਚ ਅੱਜ ਨਤਮਸਤਕ ਹੋ ਕੇ ਮੈਂ ਸਟੇਜ ਦੇ ਉੱਤੇ ਜਾਊਂਗਾ ਔਰ ਬਹੁਤ ਸਾਰਾ ਚਾਅ ਹੈ, ਬਹੁਤ ਉਲਾਸ ਹੈ ਸਾਰੇ ਭਗਤਾਂ ਨੂੰ। ਸਾਰਿਆਂ ਨੂੰ ਮੇਰੇ ਵੱਲੋਂ ਬਹੁਤ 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 ਮੁਬਾਰਕਾਂ।
ਅਸੀਂ ਦੇਖਿਆ ਸੀ ਕਿ ਲਾਈਵ ਹੋ ਕੇ ਵੀ ਤੁਹਾਡੇ ਵੱਲੋਂ ਵੀਡੀਓ ਪਾਈ ਗਈ ਸੀ ਕਿ ਸਾਰਿਆਂ ਨੂੰ ਤੁਸੀਂ ਅਪੀਲ ਕਰੀ ਸੀ ਕਿ ਸ਼ਾਇਦ ਸਾਰਾ ਪੰਜਾਬ ਹੈ ਜੋ ਇੱਥੇ ਪਹੁੰਚੇ ਹੈ ਜਗਰਾਤੇ ਵਿੱਚ।
ਹਾਂਜੀ, ਦੇਖੋ, ਸਾਡਾ ਉਤਸਵ ਹੈ, ਸਾਨੂੰ ਜਾਨ ਤੋਂ ਪਿਆਰਾ ਹੈ ਔਰ ਸਾਰੇ ਭਗਤ ਵੀ, ਮੈਂ ਹੁਣ ਜਿਵੇਂ ਬਾਹਰੋਂ ਆਇਆ ਤਾਂ ਦਿਖ ਰਿਹਾ ਸਾਰਾ ਚਾਅ ਉਲਾਸ ਸਾਰਿਆਂ ਦੇ ਅੰਦਰ ਦਿਖ ਰਿਹਾ। ਮਹਾਰਾਜ ਨੂੰ ਪਿਆਰ ਕਰਨ ਵਾਲੇ ਸਾਰੇ ਭਗਤ ਦੂਰੋਂ ਦੂਰੋਂ ਅੱਜ ਇੱਥੇ ਆਪਣੀ ਤਸ਼ਰੀਫ ਫਰਮਾ ਹੋਏ ਆ, ਪਹੁੰਚੇ ਆ ਇੱਥੇ ਆਪਣਾ ਗੁਣਗਾਨ ਕਰਨ ਵਾਸਤੇ, ਆਸ਼ੀਰਵਾਦ ਲੈਣ ਵਾਸਤੇ ਮਹਾਰਾਜ ਜੀ ਦਾ।
ਭਗਤਾਂ ਦਾ ਹਜੂਮ ਲੱਗਿਆ ਹੈ, ਕਿਸ ਤਰ੍ਹਾਂ ਰੋਸ਼ਨ ਪ੍ਰਿੰਸ ਨੂੰ ਦੇਖਣ ਵਾਸਤੇ ਵੀ ਆਏ ਨੇ, ਸੁਣਨ ਵਾਸਤੇ
ਨਹੀਂ, ਮੇਰੀ ਕੀ ਔਕਾਤ ਹੈ ਜੀ, ਮੈਂ ਤਾਂ ਮੰਦਿਰ ਦਾ ਸੇਵਾਦਾਰ ਹਾਂ, ਮੈਂ ਮਹਾਰਾਜ ਦਾ ਸੇਵਾਦਾਰ ਹਾਂ। ਮੇਰੀ ਕੋਈ ਔਕਾਤ ਨਹੀਂ, ਇਹ ਤਾਂ ਮਹਾਰਾਜ ਜੀ ਕਰਕੇ ਇਕੱਠੇ ਹੋਏ ਸਾਰੇ। ਜੈ ਮਾਤਾ।
ਜੈ ਮਾਤਾ ਦੀ ਪੰਡਿਤ ਜੀ।
ਜੈ ਮਾਤਾ ਦੀ।
ਕਿਸ ਤਰ੍ਹਾਂ ਦੇਖਦੇ ਹੋ, ਅੱਜ ਵਿਸ਼ਾਲ ਜਾਗਰਣ ਹੋਣ ਜਾ ਰਿਹਾ, ਰੋਸ਼ਨ ਪ੍ਰਿੰਸ ਜੀ ਵਿਸ਼ੇਸ਼ ਤੌਰ ਤੇ ਪਹੁੰਚੇ ਨੇ?
ये आज मैं महाकाली माता मंदिर के प्रांगण में खड़ा हूँ। मैं यहाँ का मुख्य पुजारी हूँ। मेरा नाम रविकरण पुजारी है और यहाँ पे काली माता मंदिर के प्रांगण में बहुत बड़ा विशाल जागरण हो रहा है, जिसमें रोशन प्रिंस जी यहाँ पे मुख्य भजन गायक हैं और यहाँ पे कितनी लंबी लंबी लाइनें लगी। लोग माता रानी का आशीर्वाद लेकर के बालाजी के चरणों में आशीर्वाद लेंगे और वहाँ पे भजन सुनने के लिए रोशन जी का इंतज़ार कर रहे हैं।
कितने भक्तों के आने की उम्मीद है?
भक्तों की देखो अनगिनत, अभी तक देखो सुबह शाम से लाइन लगी 7 बजे से, अभी तो लाइन कतारबद्ध चल रही है, कुछ उम्मीद नहीं कहा जा सकता। 5-7 हज़ार पब्लिक तो आएगी, इससे ऊपर भी 10,000 आइडिया तो 10,000 का है तकरीबन आएगी।